ਬੱਚਾ ਜਦੋਂ ਘਰੋਂ ਚਲ ਗਿਆ ਤਾਂ ਸਾਨੂੰ ਇੱਦਾਂ ਲੱਗਾ ਕਿ ਕਿਤੇ ਪਿੰਡ ਪੁੰਡ ਵਿੱਚ ਹੋਣਾ, ਕਿਸੇ ਦੇ ਘਰ ਹੋਣਾ, ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ। ਲੇਕਿਨ ਸਾਰੀ ਰਾਤ ਬੀਤ ਗਈ, ਸਾਰੀ ਰਾਤ ਲੱਭਦੇ ਰਹੇ, ਸਾਰੀ ਰਾਤ ਨਹੀਂ ਪਰਤੇ ਘਰ ਨੂੰ। ਫਿਰ ਅਗਲੇ ਦਿਨ ਸਵੇਰ ਵੀ ਅਸੀਂ ਸਵੇਰ ਨੂੰ ਫਿਰ ਪੁੱਜ ਗਏ, 3:30 ਵਜੇ ਤੁਰ ਪਏ, ਰਾਤ ਦੇ 8 ਵਜੇ ਪਹੁੰਚ ਗਏ, ਲੇਕਿਨ ਸਾਰੀ ਜਾਂਚ ਪੜਤਾਲ ਕੀਤੀ, ਕਿਤੇ ਨਹੀਂ ਬੱਚਾ ਮਿਲਿਆ।
ਭੈਣ, ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਿਲਦੇ ਸੀ, ਬੱਚਾ ਹੱਸਦਾ ਖੇਡਦਾ ਸੀ?
ਹਾਂਜੀ।
ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ, ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉੱਧਰ ਨਾ ਚਲ ਗਿਆ ਹੋਵੇ।
ਪਤਾ ਨਹੀਂ, ਸਾਨੂੰ ਇਹ ਡਾਊਟ ਹੈਗਾ ਹੈ ਕਿ ਕਿਤੇ ਲੁਧਿਆਣੇ ਨਾ ਹੋਏ ਸ਼ਾਇਦ।
ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਬਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ, ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ, ਕਿਰਪਾ ਕਰਕੇ ਬੱਚੇ ਨੂੰ ਥਾਣੇ ਦੇ ਹਵਾਲੇ ਕਰ ਦੇਣ ਜਾਂ।
ਜਿਹੜੇ ਲੋਕ ਭੈਣ ਦੇ ਇਸ ਟਾਈਮ ਅੱਥਰੂ, ਭੈਣ, ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦਓਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ, ਕਿਤੇ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਉਹਨਾਂ ਨੂੰ ਹਵਾਲੇ ਕਰ ਦਿਓ, ਸੰਪਰਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਖਬਰ ਨੂੰ।
ਹੈਲੋ, ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਪੜ੍ਹਨ ਗਿਆ, ਪਰ ਵਾਪਸ ਨਹੀਂ ਪਰਤਿਆ ਹੈਗਾ। ਤੇ ਮਤਲਬ ਵੀ ਇੱਥੋਂ ਗਲੀ 'ਚ ਦੇਖਿਆ ਵਾ, ਕੈਮਰੇ 'ਚ ਚੈੱਕ ਕੀਤਾ ਵਾ, ਗਲੀ 'ਚ ਜਾਂਦਾ ਵੇਖਿਆ, ਅੱਗੇ ਜਾਪੂਵਾਲ ਤੱਕ ਅੱਡੇ ਮਤਲਬ ਕਿਸੇ ਨਾਲ ਬੈਠ ਕੇ ਵੀ ਚਲਾ ਗਿਆ, ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਮੈਂ ਲੁਧਿਆਣੇ ਗੱਡੀ ਚਲਾਉਂਦਾ ਵਾਂ, ਡਰਾਈਵਰੀ ਦਾ ਕੰਮ ਕਰਦਾ। ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮ ਸਥਾਨ 'ਤੇ, ਕਿਤੇ ਵੀ, ਕਿਤੇ ਚਰਚ 'ਚ, ਗੁਰਦੁਆਰੇ, ਮੰਦਰ 'ਤੇ, ਕਿਤੇ ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਕਿਸੇ ਨੂੰ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਆ ਤੇ ਪਰੇਸ਼ਾਨ ਆ ਜੀ। ਸਾਨੂੰ ਸੁੱਝ ਨਹੀਂ ਰਿਹਾ ਵੀ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ। ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਵੀ ਘਰੋਂ ਨਹੀਂ ਸੀ ਕਦੀ ਗਿਆ ਬਾਹਰ।
14 ਤਰੀਕ।
ਹਾਂ, thank you ਜੀ। ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਘਰੋਂ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇੰਟੀਮੇਸ਼ਨ ਦਿੱਤੀ 3, 3:30 ਵਜੇ ਦੇ ਨਾਲ। ਅਸੀਂ ਫਿਰ ਇੱਥੇ ਫੌਰਨ ਪਹੁੰਚੇ। ਅਸੀਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ, ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ। ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ, ਸਾਰੀਆਂ ਸਰਾਵਾਂ, ਢਾਬੇ, ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਵੀ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ, ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੇ ਪੈਸੇ ਹੀ ਆ, 500 ਰੁਪਈਆ। ਪਹਿਲਾਂ ਇਹਨੇ ਉੱਥੇ ਜਾ ਕੇ ਬਰਗਰ ਖਾਦਾ ਰੇਹੜੀ ਵਾਲੇ ਕੋਲੋਂ, ਫਿਰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਹੋ ਗਿਆ। ਪਰ ਅਸੀਂ ਭਾਲ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ।
ਮੈਮ, ਹੁਣ ਤੱਕ ਦੀ ਜਿਹੜੀ ਇਨਕੁਆਇਰੀ ਤੁਸੀਂ ਕੀਤੀ ਹੈ ਜਾਂ ਸੀਸੀਟੀਵੀ ਫੁਟੇਜ ਦੇ ਵਿੱਚ ਸ਼ਹਿਰ ਨੂੰ ਜਾਂਦਾ ਦੇਖਿਆ ਗਿਆ, ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਉਹਦਾ?
ਹਾਂਜੀ, ਨਹੀਂ, ਅਜੇ ਤੱਕ ਕੋਈ ਨਹੀਂ, ਅਸੀਂ ਦੇਖ ਰਹੇ ਹਾਂ, ਅਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ।
ਮੈਮ, ਜਿਹੜਾ ਬਰਗਰ ਵਾਲਾ ਹੈ, ਉਹ ਕਿੱਥੋਂ ਦਾ ਪਾਇਆ ਗਿਆ?
ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ। ਕਈ ਵਾਰੀ ਉਹ ਪਹਿਲੇ ਗਿਆ ਹੈਗਾ, ਇਸ ਕਰਕੇ ਉਹਨੂੰ ਪਹਿਚਾਣ ਸੀ ਇਹਦੀ, ਤਾਂ ਉਹਨੇ ਸਾਨੂੰ, ਅਸੀਂ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀਆਂ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਵਾ।
ਮੈਮ, ਦੱਸਿਆ ਜਾ ਰਿਹਾ ਕਿ ਜਦੋਂ ਗੁਰਦਾਸ ਨੰਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਬੈਠ ਕੇ ਗਿਆ, ਉੱਥੇ ਪਤਾ ਲੱਗਾ ਕੁਝ ਵੀ ਕੌਣ ਸੀ, ਕਿਸ ਤਰ੍ਹਾਂ?
ਨਹੀਂ, ਉਹ ਮੁਲਾਜ਼ਮ ਇਸ ਪਿੰਡ ਦਾ ਹੀ ਸੀਗਾ।
ਹਾਂਜੀ,
ਉਹਨੇ ਲਿਫਟ ਲਈ, ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ, ਤੇ ਮੈਨੂੰ ਉੱਥੋਂ ਤੱਕ ਲੈ ਜਾਓ। ਉਹਨੇ ਉੱਥੇ ਤਾਰਤਾ, ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ, ਉੱਥੋਂ ਤਾਰਤਾ ਉਹਨਾਂ ਨੇ।
ਠੀਕ ਹੈ। ਤੇ ਉਸ ਤੋਂ ਅੱਗੇ ਦਾ ਕੋਈ ਕਲੂ ਨਹੀਂ?
ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਹੈਗਾ।
ਮੈਮ, ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਜਿਹੜੀ ਅਨਾਉਂਸਮੈਂਟ ਕਰਵਾਈ।
ਹਾਂਜੀ, ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਨਾਉਂਸਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕੈਮਰੇ ਵਾਲੇ, ਅਸੀਂ ਉਹਨਾਂ ਨੂੰ ਵੀ ਇੰਟੀਮੇਸ਼ਨ ਦਿੱਤੀ ਹੋਈ ਆ।
ਮੈਮ, ਜਿਵੇਂ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਹੈ ਲੁਧਿਆਣਾ ਦੇ ਵਿੱਚ ਰਹਿੰਦੇ ਸੀ।
ਹਾਂ, ਇਹ ਇੱਥੇ ਨਹੀਂ ਸੀ ਘਰ। ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਦਿਹਾੜੀ ਕਰਦੇ, ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਦ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਘਰ ਨਹੀਂ ਹੈਗਾ। ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ, ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ। ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ, ਉੱਥੇ ਕੰਮ ਕਰ ਰਹੇ ਆ। ਇਹ ਸਿਰਫ ਤਿੰਨ ਮੈਂਬਰ ਹੀ ਘਰ 'ਚ ਰਹਿ ਰਹੇ ਸੀਗੇ।
ਮੈਮ, ਜਿਵੇਂ ਕਿ ਇੱਕ ਹਾਈ ਅਲਰਟ ਦੇ ਵਿੱਚ ਜਿਹੜਾ ਆ ਲੁਧਿਆਣਾ ਪੁਲਿਸ ਨੂੰ ਕੋਈ ਅਲਰਟ ਕੀਤਾ, ਕਿਉਂਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਕੂਚ ਕਰ ਗਿਆ ਹੋਵੇ।
ਨਹੀਂ, ਇਹ ਇਹਨਾਂ ਨੇ ਜਿੱਥੇ ਆਂਢ ਗੁਆਂਢ ਜਾਂ ਜਿੱਥੇ ਕੰਮ ਕਰਦੇ, ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣਾ ਫੋਨ ਦਿੱਤਾ ਹੋਇਆ ਵੀ ਜੇ ਉਹ ਬਾਈ ਦੀ ਵੇ ਆਉਂਦਾ ਤੇ ਸਾਨੂੰ ਉਸੇ ਵੇਲੇ ਇੰਟੀਮੇਸ਼ਨ ਦੇਣ ਉਹ।
ਤੇ ਮੈਮ, ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੈ?
ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ, ਤਾਂ ਅਗਲੀ ਕਾਰਵਾਈ ਅਸੀਂ ਅਜੇ ਕਰ ਰਹੇ ਹਾਂ, ਲੱਭ ਰਹੇ ਹਾਂ। ਹੁਣ ਦੇਖਦੇ ਹਾਂ ਆਪਾਂ ਉਹਨੂੰ, ਉਹਦੇ ਇਸ਼ਤਿਹਾਰ ਵਗੈਰਾ ਹੋਰ ਛਾਪ ਕੇ ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਤੇ ਹੋਰਨਾਂ ਤੇ ਜਿਹੜੇ ਅਸੀਂ ਉਹ ਲਾ ਰਹੇ ਹਾਂ।
Thank you.